ਤੁਹਾਨੂੰ ਬਣਾਉਣ ਪਿੱਛੇ ਤਾਂ ਬੜਾ ਕੁਝ ਕੀਤਾ ਜਾਂਦਾ, ਨੰਬਰ ਤੇ ਪਤਾ ਲੱਗ ਗਿਆ ਤੁਹਾਨੂੰ ਬਣਾ ਕੇ ਗੱਡੀ ਵੇਚੀ ਜਾਂਦੀ ਹੈ।
ਤੁਸੀਂ ਨੰਬਰ ਦੇਖੋ ਪਹਿਲੇ, ਈ ਆਰ ਆ ਦੋ ਸੌ ਸਤਾਹਠ, ਇਹ ਕੋਈ ਇਹ ਇਹ ਟੈਂਪਰੇਰੀ ਨੰਬਰ ਹੁੰਦਾ? ਤੁਹਾਨੂੰ ਵੀ ਪਤਾ।
ਉਹਨਾਂ ਦੀ ਮਨਮਰਜ਼ੀ ਹੈ ਯਾਰ, ਉਹ ਤਾਂ ਚਾਹੇ ਤੇ ਪਾਕਿਸਤਾਨ ਦਾ ਨੰਬਰ ਲਾ ਕੇ ਭੇਜ ਦੇਣ।
ਭਾਜੀ, ਪਾਕਿਸਤਾਨ ਲਾ ਕੇ ਦੇਣ, ਇਹ ਤਾਂ ਥੋੜੀ ਬੈਠੇ ਆਂ ਅਸੀਂ ਸਾਰੇ ਜਣੇ।
ਆਟੋ ਨੰਬਰ ਟੈਂਪਰੇਰੀ ਲਿਖ ਕੇ ਦੇ ਦਿੱਤਾ, ਕਹਿੰਦਾ ਟੈਂਪਰੇਰੀ ਆਟੋ।
ਭਾਈ, ਆ ਟੈਂਪਰੇਰੀ ਮੰਨ ਲਿਆ, Ludhiana ਲਿਖਦੇ ਜਾਂ ਪੰਜਾਬ ਲਿਖਦੇ ਜਾਂ ਕੁਝ ਹੋਰ ਲਿਖ ਦਿੰਦੇ, ਇਹ ਈ ਆਰ ਕੀ ਹੋ ਗਿਆ?
ਯਾਰ, ਉਹਨਾਂ ਨੂੰ ਪਤਾ ਹੁਣ ਕੀ ਹੈ ਕੀ ਨਹੀਂ। ਅੱਜ ਮੈਨੂੰ ਬੱਸ ਅੱਡੇ ਸਟੈਂਡ ਰੋਕਿਆ ਜੀ। ਹਾਂਜੀ, ਗੱਡੀ ਬੰਦ ਕਰਨ ਲੱਗੇ, ਇਹਨਾਂ ਨੂੰ ਮੈਂ ਫੋਨ ਲਾਇਆ, ਨਾ ਸਿੱਕਰੀ ਵਾਲੇ ਨੇ ਚੱਕਿਆ ਜੀ ਫੋਨ, ਨਾ ਮੈਂ ਇਹਨਾਂ ਨੂੰ ਸਿੱਕਰੀ ਅਹ ਸੇਠੀ ਵਾਲਿਆਂ ਨੂੰ ਵੀ ਕੀਤਾ ਜੀ, ਇਹਨਾਂ ਨੇ ਵੀ ਚੱਕਿਆ। ਜਿਹਨਾਂ ਕੋਲ ਮੈਂ ਗੱਡੀ ਲਿੱਤੀ, ਉਹਨਾਂ ਨੂੰ ਮੈਂ ਫੋਨ ਕਰ ਰਿਹਾ, ਉਹ ਵਾਰ-ਵਾਰ ਚੱਕ ਰਹੇ ਆ, ਕੱਟਦੇ ਰਹੇ ਆ ਜੀ ਫੋਨ।
ਹੁਣ ਇੱਥੇ ਲੁਧਿਆਣੇ ਵਿੱਚ ਤੁਹਾਨੂੰ ਪਤਾ ਪ- ਤਕਰੀਬਨ ਪਤਾ ਨਹੀਂ ਕਿੰਨੇ ਕੁ ਐਸੇ ਆਟੋ ਹੋਣਗੇ ਜਿਨ੍ਹਾਂ ਨੇ ਲੋਕਾਂ ਨੇ ਖਰੀਦੇ ਹੋਣਗੇ, ਜਿਹੜੀਆਂ ਏਜੰਸੀਆਂ ਬੰਦ ਹੋ ਚੁੱਕੀਆਂ, ਜਿਨ੍ਹਾਂ ਦੀ ਆਰਸੀ ਨਾ ਸਾਨੂੰ ਬਾਈ ਨੰਬਰ ਫਾਰਮ ਮਿਲ ਰਿਹਾ। ਹੁਣ ਨਾ ਹੀ ਆਰਸੀ ਕਿੱਦਾਂ ਬਣਵਾਈਏ, ਸਾਨੂੰ ਇਹ ਤਾਂ ਦੱਸੇ ਸਰਕਾਰ। ਸਾਡਾ ਸਰਕਾਰ ਨੇ ਤਾਂ ਕਹਿ ਦਿੱਤਾ ਕਿ ਆਰਸੀ ਬਣਾਓ। ਤਕਰੀਬਨ ਇੰਨੇ ਇੰਨੇ ਆਟੋ ਇੱਥੇ ਲੁਧਿਆਣੇ ਵਿੱਚ ਚੱਲ ਰਹੇ ਨੇ ਜਿਨ੍ਹਾਂ ਦੀ ਆਰਸੀ ਬਣ ਹੀ ਨਹੀਂ ਸਕਦੀ।
ਉਹ ਕਹਿੰਦੇ ਪੈਸੇ ਦਿਓ ਜੀ, ਆਪਣਾ ਆਰਸੀ ਲਵਾਓ। ਮੈਂ ਕਿਹਾ ਸਰ, ਮੈਂ ਕਿੰਨੀ ਵਾਰ ਹੁਣ ਮੈਂ ਪੈਸੇ ਦੇਈ ਜਾਵਾਂ, ਬਾਰ-ਬਾਰ ਲਵਾਈ ਜਾਵਾਂ?
ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰ ਰਹੀ ਕਿਸੇ ਵੀ ਏਜੰਸੀਆਂ ਦੇ ਉੱਤੇ। ਧੜਾ ਧੜ ਏਜੰਸੀਆਂ ਖੁੱਲ ਰਹੀਆਂ, ਧੜਾ ਧੜ ਬੰਦ ਹੋ ਰਹੀਆਂ। ਮੈਂ ਖੁਦ E-Rickshaw ਲਿੱਤਾ ਸੀਗਾ, ਅੱਜ ਏਜੰਸੀ ਦਾ ਮੈਨੂੰ ਪਤਾ ਨਹੀਂ ਉਹ ਕਿੱਥੇ ਆ, ਕਿੱਥੇ ਨਹੀਂ।
ਤਿੰਨ ਚਾਰ ਮਹੀਨੇ ਦੇ ਚੁੱਕਾ ਜੀ, ਇੱਕ ਇੱਕ ਦੋ ਤੋੜਤੀ ਜੀ ਹੁਣ। ਮੈਂ ਕਿਹਾ ਜਿੱਦਾਂ ਮੇਰੇ ਨੰਬਰ ਪਲੇਟ ਆ ਗਈ, ਤੁਹਾਨੂੰ ਮੈਂ ਆਪਣਾ ਆਰਸੀ ਮੈਨੂੰ ਘਰੇ ਭੇਜਤੀ, ਮੈਂ ਕਿਹਾ ਤੁਹਾਨੂੰ ਨਾਲ ਹੀ ਮੈਂ ਪੈਸੇ ਦੇ ਦੂੰਗਾ ਜੀ।